ਸਨਮਾਨਯੋਗ ਗੁਰੂ ਕੀ ਸਾਜੀ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਸੋ ਦਰ ਸ੍ਰੀ ਰਹਿਰਾਸ ਸਾਹਿਬ ਜੀ ਦੇ ਪਾਠ ਦਾ ਬਹੁਤ ਜ਼ਿਆਦਾ ਮਹਾਤਮ ਹੈ, ਪਰ ਇਹ ਪਤਾ ਹੋਣ ਦੇ ਬਾਵਜੂਦ ਵੀ ਕਈ ਵਾਰ ਅਸੀਂ ਸ੍ਰੀ ਰਹਿਰਾਸ ਸਾਹਿਬ ਜੀ ਦਾ ਪਾਠ ਕਰਨਾ ਭੁੱਲ ਜਾਂਦੇ ਹਾਂ। ਤਾਂ ਆਓ ਪਾਵਨ katha ਸਰਵਣ ਕਰੀਏ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ, ਜਿਸ ਵਿੱਚ ਉਹਨਾਂ ਨੇ ਭਾਈ ਲਹਿਣਾ ਜੀ ਨੂੰ ਸ੍ਰੀ ਰਹਿਰਾਸ ਸਾਹਿਬ ਜੀ ਦਾ ਮਹਾਤਮ ਦੱਸਿਆ ਸੀ। ਸਾਧ ਸੰਗਤ ਜੀ, ਇੱਕ ਦਿਨ ਜਦੋਂ ਰਾਵੀ ਦਰਿਆ ਦੇ ਕਿਨਾਰੇ ਸ੍ਰੀ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਿਰਾਜਮਾਨ ਸਨ, ਭਾਈ ਲਹਿਣਾ ਜੀ ਨੇ ਆ ਕੇ ਮਹਾਰਾਜ ਨੂੰ ਬੇਨਤੀ ਕੀਤੀ। ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਪਾਤਸ਼ਾਹ ਜੀ ਨੇ ਹੱਥ ਜੋੜ ਕੇ ਕਹਿਣ ਲੱਗੇ, ਸਤਿਗੁਰੂ ਜੀ ਕਿਰਪਾ ਕਰੋ ਮਹਾਰਾਜ, ਮੈਨੂੰ ਸੁੰਨ ਸਮਾਧੀ ਵਾਲਿਆਂ ਦੇ ਦਰਸ਼ਨ ਕਰਵਾ ਦਿਓ ਜੀ। ਉਸ ਸਮੇਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਪੁਰਖਾ ਆਪਣੇ ਨੇਤਰ ਬੰਦ ਕਰੋ, ਅੱਖਾਂ ਨੂੰ ਬੰਦ ਕਰ ਲਵੋ। ਜਦੋਂ ਅੱਖਾਂ ਬੰਦ ਕੀਤੀਆਂ ਕੀ ਹੋਇਆ? ਭਾਈ ਲਹਿਣਾ ਜੀ ਨੇ ਆਪਣੇ ਆਪ ਨੂੰ ਕਿਸੇ ਹੋਰ ਦੇਸ਼ ਵਿੱਚ ਪਾਇਆ। ਕੀ ਦੇਖਦੇ ਆ? ਉੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਦੇ ਮੂੰਹ ਇੰਨੇ ਕਾਲੇ ਆ ਜਿਵੇਂ ਕਿਸੇ ਨੇ ਕਾਲਖ ਮਲੀ ਹੁੰਦੀ ਆ। ਹੁਣ ਭਾਈ ਲਹਿਣਾ ਜੀ ਉਹਨਾਂ ਤੋਂ ਪੁੱਛਦੇ ਆ ਕਿ ਮੈਂ ਤਾਂ ਸੁੰਨ ਸਮਾਧੀਆਂ ਦੇ ਜਿਹੜੇ ਆ ਦਰਸ਼ਨ ਕਰਨੇ ਆ, ਉਹ ਇਲਾਕਾ ਕਿੱਥੇ ਆ ਜਿੱਥੇ ਇਹੋ ਜਿਹੇ ਲੋਕ ਰਹਿੰਦੇ ਆ? ਪੁੱਛਣ ਤੇ ਉਹਨਾਂ ਲੋਕਾਂ ਨੇ ਦੱਸਿਆ, ਜੋ ਕਾਲੇ ਲੋਕ ਸੀ, ਕਹਿੰਦੇ ਸੁੰਨ ਸਮਾਧੀਆਂ ਦਾ ਦੇਸ਼ ਤਾਂ ਅੱਗੇ ਹੈ। ਅੱਗੇ ਗਏ, ਉੱਥੇ ਕੀ ਦੇਖਿਆ ਭਾਈ ਲਹਿਣਾ ਜੀ ਨੇ? ਉੱਥੋਂ ਦੇ ਲੋਕਾਂ ਦੇ ਸੂਰ ਦੇ ਮੂੰਹ ਲੱਗੇ ਹੋਏ ਆ। ਫਿਰ ਸੁੰਨ ਸਮਾਧੀਆਂ ਬਾਰੇ ਪੁੱਛਿਆ, ਉਹ ਲੋਕ ਕਹਿੰਦੇ ਕਾਲੇ ਲੋਕਾਂ ਦਾ ਇਲਾਕਾ ਪਿੱਛੇ ਰਹਿ ਗਿਆ, ਸਾਡਾ ਇਲਾਕਾ ਕੋਈ ਹੋਰ ਆ, ਤੁਸੀਂ ਅੱਗੇ ਚਲੇ ਜਾਓ। ਜਦੋਂ ਭਾਈ ਲਹਿਣਾ ਜੀ ਅੱਗੇ ਗਏ ਆ, ਉੱਥੋਂ ਦੇ ਲੋਕਾਂ ਦੇ ਮੂੰਹ ਪਿਛਲੇ ਪਾਸੇ ਪਿੱਠ ਪਿੱਛੇ ਲੱਗੇ ਦੇਖੇ ਆ, ਹੈਰਾਨ ਹੋ ਗਏ ਕਿ ਇਹ ਸਭ ਕੀ ਹੋ ਰਿਹਾ। ਫਿਰ ਲੋਕਾਂ ਦੇ ਦੱਸਣ ਤੇ ਹੋਰ ਅੱਗੇ ਗਏ ਆ, ਦੇਖਿਆ ਲੋਕਾਂ ਦੀਆਂ ਧੌਣਾਂ ਗਰਦਨਾਂ ਵਿੱਚ ਕਿੱਲੇ ਠੁਕੇ ਹੋਏ ਆ। ਇਹੋ ਜਿਹਾ ਇਲਾਕਾ ਵੀ ਆਇਆ। ਜਿਵੇਂ ਆਪਾਂ ਧਰਤੀ ਤੇ ਚੱਲੇ ਜਾਈਏ, ਵੱਖ-ਵੱਖ ਇਲਾਕੇ ਆਉਂਦੇ ਆ। ਵੈਸੇ ਵੀ ਇੱਥੇ ਇਸ ਧਰਤੀ ਦੀ ਆਪਾਂ ਗੱਲ ਕਰੀਏ, ਲੋਕਾਂ ਦੀ ਬੋਲੀ ਬਦਲ ਜਾਂਦੀ ਆ, ਉਹਨਾਂ ਦੇ ਰਹਿਣ ਸਹਿਣ ਦਾ ਤਰੀਕਾ ਬਦਲ ਜਾਂਦਾ। ਤਾਂ ਭਾਈ ਲਹਿਣਾ ਜੀ ਅੱਖਾਂ ਮੀਟ ਕੇ ਸੁਰਤ ਨਾਲ ਜਦੋਂ ਜਾ ਰਹੇ ਆ, ਉਹਨਾਂ ਨੂੰ ਇਹੋ ਜਿਹੇ ਇਲਾਕੇ ਦਿਖਾਈ ਦੇ ਰਹੇ ਆ। ਉਹਨਾਂ ਤੋਂ ਪੁੱਛਿਆ, ਉਹਨਾਂ ਨੇ ਹੋਰ ਅੱਗੇ ਤੋਰ ਦਿੱਤਾ। ਅੱਗੇ ਜਾ ਕੇ ਕੀ ਦੇਖਿਆ? ਉੱਥੇ ਸੁੰਦਰ ਸਰੂਪ ਵਾਲੀਆਂ ਜਿਹੜੀਆਂ ਅਪਸ਼ਰਾਂ ਨੇ ਪੁੱਠੇ ਲਟਕਦੇ ਹੋਏ ਬੰਦਿਆਂ ਦਾ ਮਾਸ ਖਾ ਰਹੀਆਂ ਨੇ। ਸੋਹਣਾ ਉਹਨਾਂ ਦਾ ਰੂਪ ਹੈ, ਪਰ ਕਰਮ ਉਹਨਾਂ ਦੇ ਬੜੇ ਮੈਲੇ ਆ। ਬੰਦਿਆਂ ਦਾ ਮਾਸ ਖਾ ਰਹੀਆਂ ਨੇ, ਬਹੁਤ ਸੁੰਦਰ ਔਰਤਾਂ ਪਰੀਆਂ ਵਰਗੀਆਂ।
ਉਹਨਾਂ ਤੋਂ ਪੁੱਛਿਆ, ਉਹ ਵੀ ਕਹਿਣ ਲੱਗੇ ਇਸ ਤੋਂ ਅੱਗੇ ਚਲੇ ਜਾਓ, ਸੁੰਨ ਸਮਾਧੀਆਂ ਦਾ ਦੇਸ਼ ਤਾਂ ਅੱਗੇ ਹੈ। ਹੁਣ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਭਾਈ ਲਹਿਣਾ ਜੀ, ਜਿਹੜਾ ਉਹਨਾਂ ਦਾ ਪਹਿਲਾ ਨਾਂ ਸੀ, ਜਦੋਂ ਅੱਗੇ ਜਾ ਕੇ ਵੇਖਦੇ ਆ ਉਸ ਜਗ੍ਹਾ ਤੇ ਕੋਈ ਆਦਮੀ ਨਹੀਂ ਸੀ। ਭਾਈ ਲਹਿਣਾ ਜੀ ਉੱਥੇ ਬੈਠ ਜਾਂਦੇ ਆ। ਸ਼ਾਮ ਪੈ ਗਈ ਸੀ ਤੇ ਆਪ ਜੀ ਉੱਥੇ ਬੈਠ ਗਏ। ਦੋ ਘੜੀਆਂ ਰਾਤ ਰਹਿ ਗਈ ਆ, ਸ਼ਾਮਾਂ ਹੋ ਗਈਆਂ। ਸ੍ਰੀ ਰਹਿਰਾਸ ਸਾਹਿਬ ਜੀ ਦਾ ਜਦੋਂ ਸਮਾਂ ਹੋਇਆ, ਦੇਵ ਲੋਕ ਦੇ ਵਿੱਚੋਂ ਦਿਵ ਸਰੂਪ ਉਤਰਿਆ। ਆਪਣੇ ਆਪ ਹੀ ਉਹਨਾਂ ਵਾਸਤੇ ਵਿਛਾਈ ਵਿਛ ਗਈ ਆ, ਵਿਛਾਉਣੇ ਵਿਛ ਗਏ ਆ, ਉਹ ਉਹਦੇ ਉੱਪਰ ਆ ਕੇ ਬੈਠ ਗਏ। ਤੇ ਮਹਾਰਾਜ ਨੂੰ ਵੀ ਉਹਨਾਂ ਨੇ ਆਖਿਆ, ਭਾਈ ਲਹਿਣਾ ਜੀ ਨੂੰ, ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ, ਕਿ ਇਸ ਤਰ੍ਹਾਂ ਕਰੋ, ਤੁਸੀਂ ਇਹਨਾਂ ਉੱਪਰ ਬੈਠ ਜਾਓ। ਉਹ ਜਦੋਂ ਉਹਨਾਂ ਉੱਪਰ ਬੈਠ ਗਏ ਆ, ਗੁਰੂ ਮਹਾਰਾਜ ਨੇ ਪੁੱਛਿਆ ਕਿ ਤੁਸੀਂ ਕਿੱਥੋਂ ਆਏ ਹੋ? ਉਹਨਾਂ ਨੇ ਕਿਹਾ, ਅਸੀਂ ਤਾਂ ਸੱਚਖੰਡ ਤੋਂ ਆਏ ਹਾਂ। ਤੇ ਭਾਈ ਲਹਿਣਾ ਜੀ ਪੁੱਛਦੇ ਆ ਕਿ ਤੁਹਾਡੇ ਆਉਣ ਦਾ ਕਾਰਨ ਕੀ ਹੈ ਇੱਥੇ? ਕਹਿੰਦੇ ਸਾਨੂੰ ਬੋਲਣ ਦੀ ਆਗਿਆ ਨਹੀਂ, ਅਸੀਂ ਬੋਲ ਕੇ ਕਿਸੇ ਨੂੰ ਕੁਝ ਦੱਸਦੇ ਨਹੀਂ ਹੁੰਦੇ, ਪਰ ਤੁਸੀਂ ਜਗਤ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਦੁਆਰਾ ਭੇਜੇ ਹੋਏ ਹੋ, ਇਸ ਕਰਕੇ ਤੁਹਾਨੂੰ ਦੱਸਦੇ ਹਾਂ। ਜਦੋਂ ਗੁਰੂ ਨਾਨਕ ਸਾਹਿਬ ਜੀ ਅਕਾਲ ਪੁਰਖ ਦੇ ਸਨਮੁਖ ਹੋਏ ਸੀ, ਉਹਨਾਂ ਦਾ ਹੀ ਸਰੂਪ ਨੇ ਜੋ ਵੇਈ ਨਦੀ ਦੇ ਵਿੱਚੋਂ ਉਹਨਾਂ ਨਾਲ ਵਾਰਤਾਲਾਪ ਹੋਈ ਆ, ਉੱਥੇ ਸੌ ਦਰ ਉਚਾਰਿਆ ਗਿਆ। ਉਸੇ ਵੇਲੇ ਤੋਂ ਹੁਕਮ ਹੋਇਆ ਕਿ ਮਾਤ ਲੋਕ ਦੇ ਜਿੰਨੇ ਜੀਵ ਸੌ ਦਰ ਸ੍ਰੀ ਰਹਿਰਾਸ ਸਾਹਿਬ ਜੀ ਦਾ ਪਾਠ ਕਰਨਗੇ, ਉਹਨਾਂ ਨੂੰ ਸੱਚਖੰਡ ਦੀ ਪ੍ਰਾਪਤੀ ਹੋਵੇਗੀ। ਫੇਰ ਭਾਈ ਲਹਿਣਾ ਜੀ ਨੇ ਪੁੱਛਿਆ ਉਹਨਾਂ ਤੋਂ, ਕਹਿਣ ਲੱਗੇ ਚਲੋ ਉਹ ਤਾਂ ਠੀਕ ਹੈ, ਪਰ ਤੁਸੀਂ ਸੱਚਖੰਡ ਵਿੱਚੋਂ ਕਿਉਂ ਆ ਗਏ ਹੋ? ਕਹਿੰਦੇ ਅਸਲ ਵਿੱਚ ਗੱਲ ਇਹ ਹੋਈ ਆ, ਅਸੀਂ ਸਿਮਰਨ ਬਹੁਤ ਕਰਦੇ ਸੀ, ਵਾਹਿਗੁਰੂ ਦਾ ਸਿਮਰਨ ਬਹੁਤ ਕਰਨਾ, ਰੱਬ ਨੂੰ ਚੇਤੇ ਕਰਨਾ, ਵਾਰ-ਵਾਰ ਅਭਿਆਸ ਕਰਦੇ ਸੀ, ਪਰ ਸਾਨੂੰ ਮਾਣ ਹੋ ਗਿਆ ਸੀ। ਜਦੋਂ ਸਾਨੂੰ ਮਾਣ ਹੋ ਗਿਆ ਇਹ ਗੱਲ ਦਾ ਕਿ ਸਾਡੇ ਵਰਗਾ ਕੋਈ ਜਪ ਤਪ ਨਹੀਂ ਕਰ ਸਕਦਾ, ਸਿਮਰਨ ਨਹੀਂ ਕਰ ਸਕਦਾ, ਕਈ ਵਾਰੀ ਹੋ ਜਾਂਦਾ ਮਾਣ ਬੰਦੇ ਨੂੰ। ਅਸੀਂ ਹੁਕਮ ਨਹੀਂ ਮੰਨਿਆ ਕਿ ਸ੍ਰੀ ਰਹਿਰਾਸ ਸਾਹਿਬ ਜੀ ਦਾ ਪਾਠ, ਸੌ ਦਰ ਦਾ ਪਾਠ ਕਰਨਾ ਚਾਹੀਦਾ। ਅਸੀਂ ਹੁਕਮ ਨਹੀਂ ਮੰਨਿਆ ਅਕਾਲ ਪੁਰਖ ਦਾ, ਇਸ ਕਰਕੇ ਸਾਨੂੰ ਸੌ ਦਰ ਦੇ ਸਮੇਂ ਸੱਚਖੰਡ ਵਿੱਚ ਰਹਿਣ ਦੀ ਆਗਿਆ ਨਹੀਂ ਹੁੰਦੀ, ਸਾਨੂੰ ਬਾਹਰ ਆਉਣਾ ਪੈਂਦਾ। ਇਸ ਪਾਠ ਦੀ ਸਮਾਪਤੀ ਤੋਂ ਬਾਅਦ ਅਸੀਂ ਉੱਥੇ ਫਿਰ ਚਲੇ ਜਾਂਦੇ ਹਾਂ। ਤਾਂ ਉਹ ਜੋ ਹੁਕਮ ਸੀ ਉਲੰਘਣਾ ਕੀਤੀ, ਉਹ ਕੀਤੇ ਕਰਮਾਂ ਦਾ ਫਲ ਜਿਹੜਾ ਸਾਨੂੰ ਮਿਲਿਆ, ਇਸ ਕਰਕੇ ਅਸੀਂ ਇੱਥੇ ਆ ਕੇ ਬਿਰਾਜਦੇ ਹਾਂ।
ਹੁਣ ਉਹਨਾਂ ਨੇ ਸਵਾਲ ਦਾ ਜਵਾਬ ਤਾਂ ਦੇ ਦਿੱਤਾ, ਪਰ ਅਜੇ ਵੀ ਕਈ ਸਵਾਲ ਸਨ ਕਿ ਕਾਲੇ ਮੂੰਹ ਵਾਲੇ ਲੋਕ ਨੇ, ਸੂਰ ਵਾਲੇ ਜਿਹੜੇ ਮੂੰਹ ਆ ਲੋਕਾਂ ਦੇ ਕਿਉਂ ਲੱਗੇ ਆ, ਤੇ ਉਹ ਪਰੀਆਂ ਬੰਦਿਆਂ ਦਾ ਮਾਸ ਕਿਉਂ ਖਾ ਰਹੀਆਂ ਨੇ। ਕਈ ਸਵਾਲ ਸੀ। ਭਾਈ ਲਹਿਣਾ ਜੀ ਵਾਪਸ ਆਏ ਆ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਬੇਨਤੀ ਕੀਤੀ, ਪੁੱਛਿਆ, ਮਹਾਰਾਜ ਕਿਰਪਾ ਹੋ ਗਈ, ਸੁੰਨ ਸਮਾਧੀਆਂ ਵਾਲੇ ਤਾਂ ਵੇਖ ਲਏ ਆ, ਪਰ ਮੈਨੂੰ ਕਿਰਪਾ ਕਰਕੇ ਦੱਸੋ ਅੰਤਰਜਾਮੀ ਪਾਤਸ਼ਾਹ, ਰਸਤੇ ਵਿੱਚ ਜਿਹੜੇ ਅਲੱਗ-ਅਲੱਗ ਸ਼ਕਲਾਂ ਵਾਲੇ ਮੈਨੂੰ ਮਿਲੇ ਨੇ ਉਹ ਕੌਣ ਸਨ, ਉਹਨਾਂ ਬਾਰੇ ਦੱਸੋ। ਮਹਾਰਾਜ ਕਹਿੰਦੇ ਉਹ ਸਾਰੇ ਗੁਨਾਹਗਾਰ ਲੋਕ ਆ ਜਿਨ੍ਹਾਂ ਨੇ ਬਿਪਤਾ ਦੇ ਸਮੇਂ ਅਰਦਾਸਾਂ ਕੀਤੀਆਂ, ਮੰਨਤਾਂ ਮੰਗੀਆਂ, ਪਰ ਸੁੱਖਣਾ ਦਿੱਤੀ ਨਹੀਂ। ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਸੀ, ਰੱਬ ਤੋਂ ਜਾਂ ਗੁਰੂ ਤੋਂ ਕੋਈ ਸੁੱਖਣਾ ਸੁੱਖਦੇ ਹਾਂ, ਆਹ ਕੰਮ ਮੇਰਾ ਹੋ ਜੇ, ਮੈਂ ਆਹ ਚੀਜ਼ ਅਰਪਣ ਕਰਾਂਗਾ, ਭੇਟਾ ਕਰਾਂਗਾ, ਪਰ ਬੰਦੇ ਕਰਦੇ ਨਹੀਂ, ਕਈ ਭੁੱਲ ਜਾਂਦੇ ਆ। ਦਾਤ ਪਿਆਰੀ ਵਿਸਰਿਆ ਦਾਤਾਰਾ, ਦਾਤ ਪਿਆਰੀ ਹੋ ਜਾਂਦੀ ਹੈ ਜਿਹੜੀ ਚੀਜ਼ ਰੱਬ ਤੋਂ ਮਿਲਦੀ ਆ, ਰੱਬ ਨੂੰ ਬੰਦਾ ਭੁੱਲ ਜਾਂਦਾ। ਸੁੱਖਣਾ ਬਹੁਤ ਸੁੱਖੀਆਂ ਸੀ, ਅਰਦਾਸਾਂ ਕੀਤੀਆਂ ਸੀ, ਇਸ ਕਰਕੇ ਜਿਹੜੇ ਲੋਕ ਇੱਦਾਂ ਕਰਦੇ ਆ, ਸੁੱਖਣਾ ਸੁੱਖ ਕੇ ਸੁੱਖਣਾ ਦਿੰਦੇ ਨਹੀਂ, ਭਾਈ ਲਹਿਣਾ ਜੀ ਉਹਨਾਂ ਦੇ ਮੂੰਹ ਕਾਲੇ ਹੋ ਜਾਂਦੇ ਆ। ਸਭ ਤੋਂ ਪਹਿਲਾਂ ਜਿਹੜੇ ਕਾਲੇ ਮੂੰਹ ਵਾਲੇ ਲੋਕ ਮਿਲੇ ਆ, ਉਹ ਤਾਂ ਹੀ ਕਾਲੇ ਸੀ ਕਿਉਂਕਿ ਕੰਮ ਹੀ ਉਹਨਾਂ ਨੇ ਇਹੋ ਜਿਹੇ ਕੀਤੇ ਆ, ਸੁੱਖਣਾ ਸੁੱਖ ਲਈ ਕਿਸੇ ਗੁਰੂ ਅੱਗੇ, ਤੇ ਇਸ ਕਰਕੇ ਉਹਨਾਂ ਦੇ ਮੂੰਹ ਕਾਲੇ ਹੋ ਗਏ ਆ। ਹੁਣ ਅੱਗੇ ਮਹਾਰਾਜ ਸੂਰ ਮੂੰਹ ਵਾਲੇ ਲੋਕ ਸੀਗੇ, ਉਹਨਾਂ ਦਾ ਕੀ ਲੇਖਾ ਜੋਖਾ ਹੈ? ਮਹਾਰਾਜ ਕਹਿੰਦੇ ਉਹ ਤਾਂ ਭਾਈ ਸੂਰ ਦੇ ਮੂੰਹ ਉਹਨਾਂ ਦੇ ਲੱਗੇ ਆ, ਉਹ ਪਰਾਈ ਨਿੰਦਿਆ ਹੀ ਕਰਦੇ ਰਹੇ ਸਾਰੀ ਜ਼ਿੰਦਗੀ, ਕੌਣ ਕੀ ਕਰਦਾ, ਕਿਵੇਂ ਕਰਦਾ, ਕਿਸੇ ਦੀ ਮੈਲ ਹੀ ਧੋਂਦੇ ਰਹੇ ਆ, ਇਸ ਕਰਕੇ ਉਹ ਸੂਰ ਮੂੰਹਾਂ ਵਾਲੇ ਬਣ ਗਏ ਆ। ਜਿਵੇਂ ਸੂਰ ਨੂੰ ਆਦਤ ਹੁੰਦੀ ਆ ਗੰਦਗੀ ਖਾਣ ਦੀ, ਬਿਸ਼ਟਾ ਖਾਣ ਦੀ, ਇੱਦਾਂ ਭਾਈ ਉਹ ਬਣ ਗਏ ਆ। ਜਿਹੋ ਜਿਹਾ ਕਰਮ ਸੀ ਉਹੋ ਜਿਹਾ ਚੋਲਾ ਉਹਨਾਂ ਨੂੰ ਮਿਲ ਗਿਆ ਸਰੀਰ ਦਾ। ਤੇ ਅੱਗੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਤੁਸੀਂ ਫਿਰ ਅੱਗੇ ਗਏ ਹੋਵੋਗੇ ਭਾਈ ਲਹਿਣਾ ਜੀ, ਕਈਆਂ ਦੇ ਮੂੰਹ ਪਿਛਲੇ ਪਾਸੇ ਲੱਗੇ ਹੋਏ ਸੀ। ਉਹ ਪਤਾ ਕਿਉਂ ਲੱਗੇ ਸੀ? ਜਿਨ੍ਹਾਂ ਨੂੰ ਪਾਤਸ਼ਾਹ ਨੇ, ਅਕਾਲ ਪੁਰਖ ਨੇ ਅਮੀਰੀ ਦਿੱਤੀ ਆ, ਅਮੀਰ ਬਣ ਕੇ ਵੀ ਜਦੋਂ ਕੋਈ ਗਰੀਬ ਮੰਗਣ ਆਉਂਦਾ ਸੀ, ਲੋੜਵੰਦ ਆਉਂਦਾ ਸੀ, ਮੂੰਹ ਫੇਰ ਲੈਂਦੇ ਹੁੰਦੇ ਸੀ। ਤਾਂ ਕਰਕੇ ਫਿਰ ਅਕਾਲ ਪੁਰਖ ਨੇ ਇਹ ਜਦੋਂ ਮੂੰਹ ਮੋੜਦੇ ਸੀ, ਇਹਨਾਂ ਨੂੰ ਉਹੋ ਜਿਹੀ ਸਜ਼ਾ ਮਿਲੀ ਆ, ਇਹਨਾਂ ਦੇ ਮੂੰਹ ਪਿਛਲੇ ਪਾਸੇ ਪਿੱਠ 'ਤੇ ਲਾਤੇ ਆ। ਤੇ ਅੱਗੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਤੁਸੀਂ ਕੁਝ ਲੋਕ ਦੇਖੇ ਜਿਨ੍ਹਾਂ ਦੀਆਂ ਧੌਣਾਂ 'ਚ ਕਿੱਲੇ ਠੁਕੇ ਹੋਏ ਸੀ। ਇਹ ਉਹ ਲੋਕ ਸੀ ਜਿਨ੍ਹਾਂ ਨੇ ਕਦੇ ਵੀ ਧਰਮਸਾਲ, ਗੁਰੂ ਘਰ, ਗੁਰੂ ਦਾ ਦੁਆਰਾ, ਗੁਰਦੁਆਰਾ ਜਾਂ ਸੰਤਾਂ ਭਗਤਾਂ ਅੱਗੇ ਮੱਥਾ ਨਹੀਂ ਟੇਕਿਆ, ਹੰਕਾਰ ਵਿੱਚ ਆਕੜਦੇ ਰਹੇ ਆ।
ਆਕੜ ਕੇ ਚੱਲਦੇ ਰਹੇ ਆ ਕਿ ਸਾਡੇ ਵਰਗਾ ਕੋਈ ਨਹੀਂ। ਕਿਸੇ ਪੀਰ ਨੂੰ, ਕਿਸੇ ਗੁਰੂ ਨੂੰ, ਕਿਸੇ ਨਾਮ ਰਸੀਏ ਨੂੰ ਕਦੇ ਮੱਥਾ ਹੀ ਨਹੀਂ ਟੇਕਿਆ, ਕਿਸੇ ਸੰਤ ਨੂੰ। ਇਹਨਾਂ ਦੀਆਂ ਧੌਣਾਂ 'ਚ ਕਿੱਲੇ ਠੁਕੇ ਹੋਏ ਆਪ ਜੀ ਨੂੰ ਨਜ਼ਰ ਆਏ ਆ। ਤੇ ਫਿਰ ਭਾਈ ਲਹਿਣਾ ਜੀ ਨੇ ਪੁੱਛਿਆ, ਮਹਾਰਾਜ ਉਹਨਾਂ ਬਾਰੇ ਵੀ ਦੱਸ ਦਿਓ ਜਿਹੜੇ ਪੁੱਠੇ ਲਟਕਦੇ ਸੀ ਤੇ ਜਿਨ੍ਹਾਂ ਨੂੰ ਬਹੁਤ ਸੁੰਦਰ ਔਰਤਾਂ ਮਾਸ ਖਾ ਰਹੀਆਂ ਸੀ। ਮਹਾਰਾਜ ਕਹਿੰਦੇ ਭਾਈ ਉਹ ਇਸ ਕਰਕੇ ਇਹ ਉਹ ਲੋਕ ਸੀ ਜੋ ਧੀਆਂ ਭੈਣਾਂ ਦੇ ਪਾਸੋਂ ਪੈਸੇ ਲੈ ਕੇ ਖਾਂਦੇ ਸੀ। ਮਹਾਰਾਜ ਕਹਿੰਦੇ ਇਹ ਉਹੀ ਲੋਕ ਸੀ ਜਿਹੜੇ ਆਪਦੀਆਂ ਧੀਆਂ ਭੈਣਾਂ ਨੂੰ ਵੇਚ ਦਿੰਦੇ ਸੀ, ਉਹਨਾਂ ਦਾ ਮਾਸ ਵੇਚ ਦਿੰਦੇ ਸੀ, ਸਰੀਰ ਵੇਚ ਦਿੰਦੇ ਸੀ, ਸੌਦਾ ਕਰਦੇ ਸੀ ਉਹਨਾਂ ਦਾ। ਇਸ ਕਰਕੇ ਇਹਨਾਂ ਨੂੰ ਉਹ ਸਜ਼ਾ ਮਿਲੀ ਆ। ਹੁਣ ਧੀਆਂ ਭੈਣਾਂ ਇਹਨਾਂ ਦਾ ਮਾਸ ਨੋਚ-ਨੋਚ ਕੇ ਖਾ ਰਹੀਆਂ। ਇਹ ਪ੍ਰਕਾਰ, ਇਹ ਕੌਤਕ, ਵੱਡਾ ਕੌਤਕ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਕਰਤਾਰਪੁਰ ਸਾਹਿਬ ਪਾਕਿਸਤਾਨ, ਉੱਥੇ ਗੁਰੂ ਅੰਗਦ ਦੇਵ ਜੀ ਮਹਾਰਾਜ ਭਾਈ ਲਹਿਣਾ ਜੀ ਨੂੰ ਦਿਖਾਇਆ ਨਿਤਨੇਮ ਦਾ ਫਲ ਤੇ ਸ੍ਰੀ ਰਹਿਰਾਸ ਸਾਹਿਬ ਜੀ ਦੇ ਪਵਿੱਤਰ ਪਾਠ ਨਾ ਕਰਨ ਵਾਲੇ ਨੂੰ ਦੰਡ ਵੀ ਦੱਸਿਆ। ਰਹਿਰਾਸ ਸਾਹਿਬ ਸ਼ਾਮ ਨੂੰ ਪੜ੍ਹਨ ਦੀ ਮਰਿਆਦਾ ਕੀਤੀ। ਦੇਖੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਜੋ ਮਰਿਆਦਾ ਬਣਾਈ, ਅੰਮ੍ਰਿਤ ਛਕਾ ਕੇ ਅੰਮ੍ਰਿਤ ਵੇਲੇ ਪੰਜ ਬਾਣੀਆਂ, ਸ੍ਰੀ ਜਪਜੀ ਸਾਹਿਬ, ਸ੍ਰੀ ਜਾਪ ਸਾਹਿਬ, ਤੋ ਪ੍ਰਸਾਦ ਸਵਈਏ, ਚੌਪਈ ਸਾਹਿਬ ਤੇ ਸਾਧ ਸੰਗਤ ਜੀ ਸ੍ਰੀ ਆਨੰਦ ਸਾਹਿਬ, ਇਹ ਸੰਪੂਰਨ ਚਾਲੀ ਪੌੜੀਆਂ ਦਾ ਪਾਠ ਕਰਨ ਦੀ ਮਰਿਆਦਾ ਤੇ ਸ਼ਾਮ ਨੂੰ ਸ੍ਰੀ ਰਹਿਰਾਸ ਸਾਹਿਬ ਸੰਪੂਰਨ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਕੀਰਤਨ ਸੋਹਿਲੇ ਦੀ ਮਰਿਆਦਾ ਬਣੀ ਆ। ਇਹ ਗੁਰੂ ਦਾ ਹੁਕਮ ਆ, ਸਿੱਖ ਦੀ ਮਰਜ਼ੀ ਨਹੀਂ। ਉਹ ਧੰਨਤਾ ਦੇ ਯੋਗ ਹਨ ਜੋ ਇਹ ਮਰਿਆਦਾ ਨਿਭਾਉਂਦੇ ਆ, ਉਹਨਾਂ ਨੂੰ ਸੱਚਖੰਡ ਵਿੱਚ ਮਾਣ ਮਿਲਦਾ। ਇਸ ਤੋਂ ਭਾਵ ਇਹ ਵੀ ਆ katha ਤੋਂ, ਕਿੰਨੀ ਵੀ ਅਵਸਥਾ ਕਿਉਂ ਨਾ ਹੋ ਜਾਵੇ ਸਾਧ ਸੰਗਤ ਜੀ, ਗੁਰਸਿੱਖਾਂ ਨੂੰ ਨਿਤਨੇਮ ਤਿਆਗਣ ਦੀ ਆਗਿਆ ਨਹੀਂ। ਉਹਨਾਂ ਦੀ ਕਿੰਨੀ ਅਵਸਥਾ ਸੀ ਸੁੰਨ ਸਮਾਧੀ ਵਾਲਿਆਂ ਦੀ, ਕਿੰਨਾ ਨਿਤਨੇਮ, ਕਿੰਨਾ ਜਾਪ ਉਹ ਕਰਦੇ ਸੀ, ਪਰ ਉਹਨਾਂ ਨੇ ਜਦੋਂ ਰਹਿਰਾਸ ਸਾਹਿਬ ਤਿਆਗ ਦਿੱਤੀ ਤੇ ਸੱਚਖੰਡ ਚੋਂ ਬਾਹਰ ਕੱਢ ਦਿੱਤੇ। ਇਸ ਕਰਕੇ ਭਜਨ ਦਾ ਮਾਣ ਨਹੀਂ ਕਰਨਾ। ਜਿਵੇਂ ਸੁੰਨ ਸਮਾਧੀਆਂ ਨੇ ਭਜਨ ਦਾ ਮਾਣ ਕੀਤਾ, ਸੱਚਖੰਡ ਚੋਂ ਬਾਹਰ ਆਉਣਾ ਪੈ ਗਿਆ। ਗੁਰੂ ਦੇ ਬਚਨਾਂ ਦਾ ਭੈ ਧਾਰ ਕੇ ਕਦੇ ਵੀ ਗਲਤੀ ਨਹੀਂ ਕਰਨੀ ਸਾਧ ਸੰਗਤ ਜੀ। ਨਿਤਨੇਮ ਦੇ ਵਿੱਚ ਪਿਆਰ ਰੱਖਣਾ ਹੈ, ਨਿਤਨੇਮ ਕਦੇ ਛੱਡਣਾ ਨਹੀਂ। ਕਹਿਣ ਤੋਂ ਭਾਵ ਜਿਹੜਾ ਬੰਦਾ ਇਸ ਮਾਤ ਲੋਕ ਵਿੱਚ ਸ੍ਰੀ ਰਹਿਰਾਸ ਸਾਹਿਬ ਜੀ ਦਾ ਪਾਠ ਨਹੀਂ ਕਰਦਾ, ਉਹਨੂੰ ਸੱਚਖੰਡ ਵਿੱਚ ਢੋਈ ਨਹੀਂ ਮਿਲਦੀ। ਕਿੰਨਾ ਵੀ ਭਾਵੇਂ ਉਹ ਦਾਨ ਪੁੰਨ ਕਰੀ ਚੱਲੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਰਹਿਤਨਾਮਿਆਂ ਵਿੱਚ ਸ੍ਰੀ ਰਹਿਰਾਸ ਸਾਹਿਬ ਜੀ ਦੇ ਪਾਠ ਕਰਨ ਬਾਰੇ ਬਹੁਤ ਬਚਨ ਕੀਤੇ ਮਹਾਰਾਜ ਨੇ।
ਠੰਡੇ ਪਾਣੀ ਜੋ ਨਹੀਂ ਨਹਾਵੈ, ਬਿਨ ਜਪ ਪੜੇ ਪ੍ਰਸਾਦ ਸੋ ਪਾਵੈ। ਬਿਨ ਰਹਿਰਾਸ ਸੰਧਿਆ ਜੋ ਖੋਵੇ, ਕੀਰਤਨ ਪੜੇ ਬਿਨ ਰੈਣ ਜੋ ਸੋਵੇ। ਚੁਗਲੀ ਕਰ ਜੋ ਕਾਜ ਵਿਗਾਰੇ, ਧ੍ਰਿਗ ਤਿਸ ਜਨਮ ਸੋ ਧਰਮ ਵਿਸਾਰੇ। ਧ੍ਰਿਗ ਕਿਸੇ ਨੂੰ ਆਪਾਂ ਤੇ ਸਾਧ ਸੰਗਤ ਜੀ ਸੌ ਵਾਰੀ, ਕਈ ਵਾਰੀ ਜਦੋਂ ਆਪਾਂ ਫਿੱਟੇ ਮੂੰਹ ਕਹੀਏ ਤੇ ਕਿਹਾ ਜਾਂਦਾ, ਜੇ ਕਿਸੇ ਨੂੰ ਲੱਖ ਵਾਰੀ ਆਪਾਂ ਕਹੀਏ ਨਾ ਲਾਹਨਤ, ਤੇ ਇੱਕ ਵਾਰੀ ਧ੍ਰਿਗ ਬਣਦਾ। ਜਿਹੜੇ ਸ੍ਰੀ ਰਹਿਰਾਸ ਸਾਹਿਬ ਜੀ ਦਾ ਪਾਠ ਨਹੀਂ ਕਰਦੇ ਉਹਨਾਂ ਦਾ ਧ੍ਰਿਗ ਆ ਜੀਵਨ। ਜਿਹੜੇ ਕਰੈ ਬਚਨ ਜੋ ਪਾਲੈ ਨਾਹੀ, ਗੋਬਿੰਦ ਸਿੰਘ ਤਿਸ ਠੌਰ ਕਤ ਨਾਹੀ। ਤਨਖਾਹਨਾਮਾ ਭਾਈ ਨੰਦ ਲਾਲ ਜੀ ਵੀ ਪੜ੍ਹਦੇ ਹਾਂ ਜਦੋਂ ਆਪਾਂ, ਉਹਦੇ ਵਿੱਚ ਵੀ ਰਹਿਰਾਸ ਸਾਹਿਬ ਤੋਂ ਬਿਨਾਂ ਭਾਈ ਪ੍ਰਸ਼ਾਦਾ ਛਕਣ ਦਾ ਹੁਕਮ ਨਹੀਂ ਹੈ। ਪ੍ਰਾਤਾ ਕਾਲ ਗੁਰ ਗੀਤ ਨ ਗਾਵੈ, ਰਹਿਰਾਸ ਬਿਨਾਂ ਪ੍ਰਸਾਦ ਜੋ ਪਾਵੈ। ਬਾਹਰ ਮੁਖੀ ਸਿੱਖ ਤਿਸ ਜਾਨੋ, ਸਭ ਬਰਤਨ ਮਿਥਿਆ ਤਿਸ ਮਾਨੋ। ਲੱਖ ਚੌਰਾਸੀ ਭ੍ਰਮਤਾ ਫਿਰੈ, ਬਾਰ ਬਾਰ ਜਗ ਜਨਮੈ ਮਰੈ। ਤਾਂ ਇਹ ਭਾਈ ਪ੍ਰਹਿਲਾਦ ਸਿੰਘ ਜੀ ਦੇ ਰਹਿਤਨਾਮੇ ਆਪਾਂ ਪੜ੍ਹ ਲਈਏ, ਤਨਖਾਹਨਾਮਾ ਭਾਈ ਨੰਦ ਲਾਲ ਜੀ ਦਾ ਪੜ੍ਹ ਲਈਏ, ਉਹਦੇ ਵਿੱਚ ਸਾਰੇ ਹੀ ਇਹ ਸ੍ਰੀ ਰਹਿਰਾਸ ਸਾਹਿਬ ਕਰਨ ਦਾ ਇਹ ਸਿੱਖ ਸਿੱਖ ਨੂੰ ਹੁਕਮ ਆ। ਉਹ ਕਰਮਾਂ ਵਾਲੀਆਂ ਰੂਹਾਂ ਹੁੰਦੀਆਂ ਨੇ ਸਾਧ ਸੰਗਤ ਜੀ, ਖਿਆਲ ਕਰਨਾ, ਜਿਨ੍ਹਾਂ ਨੂੰ ਨਾਮ ਦੀ ਭੁੱਖ ਲੱਗਦੀ ਹੈ, ਸੱਚੇ ਨਾਮ ਦੀ। ਇਹ ਜਦੋਂ ਅਸੀਂ ਸ੍ਰੀ ਰਹਿਰਾਸ ਸਾਹਿਬ ਜੀ ਦਾ ਪਾਠ ਕਰਦੇ ਹਾਂ, ਬਾਣੀ ਨੂੰ ਇੱਕ ਮਨ ਇੱਕ ਚਿੱਤ ਹੋ ਕੇ ਪੜ੍ਹਦੇ ਹਾਂ, ਬਾਣੀ ਕੰਠ ਵੀ ਹੋ ਜਾਂਦੀ ਹੈ। ਜਦੋਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀਨ ਦੁਨੀਆ ਨੂੰ ਤਾਰਦੇ ਹੋਏ ਬਾਰਾਂ ਕੁ ਸਾਲ ਬੀਤ ਗਏ ਸੀ, ਮਹਾਰਾਜ ਆਪਣੀ ਜਨਮ ਭੂਮੀ ਪ੍ਰਕਾਸ਼ ਸਥਾਨ ਰਾਏ ਭੋਏ ਦੀ ਤਲਵੰਡੀ ਤੇ ਆਏ ਸੀ। ਮਹਾਰਾਜ ਬਾਰਾਂ ਸਾਲ ਅੱਠੇ ਪਹਿਰ ਵਾਹਿਗੁਰੂ ਦੇ ਸਿਮਰਨ ਵਾਲੀ ਵਿਰਾਗ ਵਾਲੀ ਅਵਸਥਾ ਜਦੋਂ ਰਹਿਣ ਲੱਗੇ ਆ, ਤੇ ਮਾਤਾ ਤ੍ਰਿਪਤਾ ਜੀ ਨੇ ਕਿਹਾ ਸੀ, ਪੁੱਤਰ ਜੀ ਭਗਤੀ ਤਾਂ ਹੋਰ ਵੀ ਲੋਕ ਕਰਦੇ ਆ, ਮੈਂ ਜਾਣਦੀ ਹਾਂ, ਪਰ ਤੁਸਾਂ ਦਾ ਢੰਗ ਵੱਖਰਾ ਹੀ ਹੈ। ਉਦੋਂ ਫਿਰ ਆਪਣੇ ਮਾਤਾ ਜੀ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਖਿਆ ਸੀ, ਮਾਤਾ ਜੀ ਗੱਲ ਇਹ ਹੈ, ਆਖਾ ਜੀਵਾ ਵਿਸਰੈ ਮਰ ਜਾਓ। ਜੇ ਮੈਂ ਰੱਬ ਦਾ ਨਾਮ ਆਖਦਾ ਫਿਰ ਮੈਂ ਜਿਉਂਦਿਆਂ ਵਿੱਚ ਹਾਂ, ਜੇ ਨਾਮ ਮੈਨੂੰ ਵਿਸਰ ਜਾਵੇ, ਭੁੱਲ ਜਾਵੇ, ਤਾਂ ਮੇਰਾ ਮਰਨਾ ਹੋ ਜਾਂਦਾ। ਫਿਰ ਮਾਤਾ ਜੀ ਨੇ ਇਸ ਤਰ੍ਹਾਂ ਆਖਿਆ ਸੀ, ਹੋਰ ਵੀ ਤਾਂ ਸਾਧੂ ਸੰਤ ਹੈਗੇ ਹੀ ਆ ਜੋ ਸਮੇਂ-ਸਮੇਂ ਨਾਲ ਨਾਮ ਜਪਦੇ ਆ, ਉਹ ਹਰ ਵਕਤ ਨਹੀਂ ਜਪਦੇ। ਫਿਰ ਮਹਾਰਾਜ ਨੇ ਆਖਿਆ ਸੀ, ਮਾਤਾ ਜੀ ਆਖਣ ਔਖਾ ਸਾਚਾ ਨਾਉ। ਉਹ ਇਸ ਕਰਕੇ ਹਰ ਸਮੇਂ ਨਹੀਂ ਜਪਦੇ ਕਿਉਂਕਿ ਪਰਮਾਤਮਾ ਦਾ ਨਾਮ ਸੱਚਾ ਹੈ ਤੇ ਦੁਨੀਆ ਦਾ ਸਭ ਤੋਂ ਇੱਕ ਮੁਸ਼ਕਲ ਕੰਮ ਆ ਸੱਚਾ ਨਾਮ ਜਪਣਾ। ਇਹ ਔਖਾ ਕਠਨ ਆ।
ਅਤੇ ਸਾਚੇ ਨਾਮ ਕੀ ਲਾਗੈ ਭੂਖ ਮਾਤਾ ਜੀ, ਮੈਨੂੰ ਤਾਂ ਸੱਚੇ ਨਾਮ ਦੀ ਭੁੱਖ ਲੱਗੀ ਹੋਈ ਆ। ਜਿਵੇਂ ਕਿ ਜੈਸੇ ਭੂਖੇ ਪ੍ਰੀਤ ਅਨਾਜ, ਤ੍ਰਿਖਾਵੰਤ ਜਲ ਸੇਤੀ ਕਾਜ। ਜਿਵੇਂ ਭੁੱਖੇ ਬੰਦੇ ਨੂੰ ਰੋਟੀ ਦੀ ਭੁੱਖ ਲੱਗਦੀ ਆ, ਪਿਆਸੇ ਨੂੰ ਪਾਣੀ ਦੀ ਪਿਆਸ ਲੱਗਦੀ ਹੈ, ਇਸੇ ਤਰ੍ਹਾਂ ਮੈਨੂੰ ਤਾਂ ਸੱਚੇ ਨਾਮ ਦੀ ਭੁੱਖ ਲੱਗੀ ਆ। ਉਤ ਭੂਖੈ ਖਾਏ ਚਲੀਐ ਦੂਖ, ਸੋ ਕਿਉ ਵਿਸਰੈ ਮੇਰੀ ਮਾਏ। ਉਹ ਐਸਾ ਵਾਹਿਗੁਰੂ ਪਰਮੇਸ਼ਰ ਦਾ ਨਾਮ ਕਿਉਂ ਵਿਸਰੇ? ਉਹ ਸੱਚਾ ਮਾਲਕ ਆ, ਉਹਦਾ ਨਾਮ ਸੱਚਾ ਹੈ। ਤੇ ਮਾਤਾ ਜੀ ਨੇ ਪੁੱਛਿਆ, ਪੁੱਤਰ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਨਾਮ ਦੀ ਹੋਰ ਕੀ ਵਡਿਆਈ ਹੈ? ਤੇ ਗੁਰਦੇਵ ਪਾਤਸ਼ਾਹ ਜੀ ਨੇ ਆਖਿਆ ਸੀ, ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਨਾਮ ਦੀ ਕੀਮਤ ਬਾਰੇ ਲੋਕ ਕਹਿ ਕਹਿ ਕੇ ਥੱਕ ਚੁੱਕੇ ਆ, ਪਰ ਸੱਚੇ ਨਾਮ ਦੀ ਕੀਮਤ ਕਿਸੇ ਨੇ ਵੀ ਨਹੀਂ ਪਾਈ। ਭਾਵ ਕਿ ਉਹ ਵਾਹਿਗੁਰੂ ਦਾ ਜਿਹੜਾ ਨਾਮ ਹੈ ਮਾਤਾ ਜੀ, ਉਹਦੀ ਮਹਿਮਾ ਬੇਅੰਤ ਹੈ। ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਜਿਨ੍ਹਾਂ ਭਾਗ ਮਥਾਹੇ ਸੇ ਨਾਨਕ ਹਰ ਰੰਗ ਮਾਣਦੋ। ਨਾਵੈ ਕੀ ਕੀਮਤ ਮੈਤ ਕਹੀ ਨਾ ਜਾਏ। ਮਾਤਾ ਜੀ ਨੇ ਆਖਿਆ, ਪੁੱਤਰ, ਜੇ ਸਾਰੇ ਰਲ ਮਿਲ ਕੇ ਪਰਮਾਤਮਾ ਦੇ ਨਾਮ ਨੂੰ, ਮਹਿਮਾ ਨੂੰ ਕਹਿਣ ਲੱਗ ਜਾਈਏ ਤਾਂ ਫਿਰ ਬਹੁਤ ਵੱਧ ਜਾਵੇਗੀ। ਕਹਿਣ ਲੱਗੇ ਮਾਤਾ ਜੀ, ਉਹ ਇਤਨਾ ਬੇਅੰਤ ਹੈ, ਇੱਕ ਜੀ ਦੀ ਤਾਂ ਕੀ ਗੱਲ, ਜੇ ਸਾਰੀ ਦੁਨੀਆ ਦੇ ਜੀ, ਸਾਰੇ ਮਤ ਜਿੰਨੇ ਹਨ, ਭੇਖ ਲੋਕ ਆ ਜਿੰਨੇ, ਸਾਰੇ ਮਿਲ ਕੇ ਕਹਿਣ ਉਹਦੀ ਮਹਿਮਾ, ਤਾਂ ਵੱਡਾ ਨਾ ਹੋਵੇ ਘਾਟ ਨਾ ਜਾਏ, ਜੇ ਸਭ ਮਿਲ ਕੇ ਆਖਣ ਪਾਏ। ਇਸ ਲਈ ਰਹਿਰਾਸ ਸਾਹਿਬ ਦੇ ਵਿੱਚ ਆਪਾਂ ਪੜ੍ਹਦੇ ਹਾਂ। ਬਾਣੀ ਨੂੰ ਕੇਵਲ ਪੜ੍ਹੀਏ ਨਾ, ਇਹਨੂੰ ਵਿਚਾਰੀਏ ਵੀ। ਸਾਧ ਸੰਗਤ ਜੀ, ਮਹਾਰਾਜ ਨੇ ਬਚਨ ਕੀਤੇ, ਮਾਤਾ ਜੀ ਦੇਖੋ, ਉਹ ਵਾਹਿਗੁਰੂ ਇਨਸਾਨਾਂ ਵਰਗਾ ਨਹੀਂ ਕਿ ਉਹਦੀ ਵਡਿਆਈ ਕਰ ਜਾਈਏ ਤੇ ਉਹ ਵੱਡਾ ਹੋ ਜਾਏਗਾ, ਨਿੰਦਿਆ ਕਰ ਦਈਏ ਘਟ ਜਾਵੇਗਾ, ਨਹੀਂ। ਜਿਮੀ ਜਮਾਨ ਕੇ ਵਿਖੈ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾੜ ਹੈ, ਨਾ ਘਾਟ ਬਾੜ ਹੋਤ ਹੈ। ਸ੍ਰੀ ਦਸਮ ਗ੍ਰੰਥ ਸਾਹਿਬ ਜੀ ਵਿੱਚ ਵੀ ਬਚਨ ਆਉਂਦੇ ਆ ਦਸਵੇਂ ਪਾਤਸ਼ਾਹ ਜੀ ਦੇ, ਤੇ ਨਾ ਉਹ ਮਰੈ ਨਾ ਹੋਵੇ ਸੋਗ। ਸਾਧ ਸੰਗਤ ਜੀ, ਮਾਤਾ ਜੀ ਉਹਦੀ ਮਹਿਮਾ ਕੀ ਦਸੀਏ, ਉਹ ਐਸਾ ਸਮਰੱਥ ਵਾਹਿਗੁਰੂ ਹੈ, ਨਾ ਤਾਂ ਕਦੇ ਉਹ ਮਰਦਾ ਤੇ ਨਾ ਹੀ ਉਹਨੂੰ ਕਦੇ ਸੋਗ ਗਮ ਹੁੰਦਾ। ਮਰੈ ਨਾਹੀ ਸਦ ਸਦ ਹੀ ਜੀਵੈ, ਅਮਰ ਭਇਆ ਅਬਨਾਸੀ ਥੀਵੈ। ਦੇਦਾ ਰਹੈ ਨਾ ਚੂਕੈ ਭੋਗ, ਉਹ ਸਾਰਿਆਂ ਨੂੰ ਦਾਤਾਂ ਦਿੰਦਾ, ਕਦੇ ਵੀ ਉਹ ਦੇ ਕੇ ਜਤਾਉਂਦਾ ਨਹੀਂ ਹੈ। ਦੇਦਾ ਦੇ ਲੈਦੇ ਥਕ ਪਾਹੇ, ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਮਾਤਾ ਜੀ, ਅਜਿਹੇ ਗੁਣਾਂ ਵਾਲਾ ਵਾਹਿਗੁਰੂ ਹੀ ਹੈ, ਹੋਰ ਕੋਈ ਨਹੀਂ। ਭਾਵ ਉਹਦੇ ਵਰਗਾ ਦੂਜਾ ਕੋਈ ਹੋ ਹੀ ਨਹੀਂ ਸਕਦਾ, ਨਾ ਕੋਈ ਪਿੱਛੇ ਹੋਇਆ ਤੇ ਨਾ ਹੀ ਕਦੇ ਹੋਵੇਗਾ। ਮਹਾਰਾਜ ਕਹਿੰਦੇ ਦੇਖੋ, ਕਿਉਂਕਿ ਜਦੋਂ ਬਾਬਾ ਫਰੀਦ ਜੀ ਉਹਨਾਂ ਨੇ ਵੀ ਨਾਮ ਜਪਿਆ, ਇਤਨੀ ਬੰਦਗੀ ਕੀਤੀ, ਨਾਮ ਦੀ ਮਿਠਾਸ ਸਭ ਤੋਂ ਵੱਧ ਦੱਸੀ ਉਹਨਾਂ ਨੇ। ਸ਼ੱਕਰ ਖੰਡ ਇਹ ਮਿੱਠੀਆਂ ਚੀਜ਼ਾਂ ਨੇ, ਸ਼ਹਿਦ ਗੁੜ, ਪਰ ਨਾਮ ਦੇ ਮਿਠਾਸ ਤੱਕ ਨਹੀਂ ਪਹੁੰਚ ਸਕਦੀਆਂ। ਨਾਮ ਬਹੁਤ ਮਿੱਠਾ ਹੈ ਤੇ ਜਿਹੜੇ ਵਾਹਿਗੁਰੂ ਨੂੰ ਭੁੱਲ ਜਾਂਦੇ ਆ, ਭੁਲਾ ਦਿੰਦੇ ਆ, ਉਹ ਭਾਵੇਂ ਉੱਚੀ ਕੁੱਲ ਵਿੱਚ ਜਨਮ ਲੈ ਲੈਂਦੇ ਆ, ਪਰ ਜਦੋਂ ਵਾਹਿਗੁਰੂ ਨੂੰ ਭੁੱਲ ਜਾਂਦੇ ਤੇ ਕਮਜਾਤ ਬਣ ਜਾਂਦੇ ਆ, ਨਿਮਨ ਜਾਤੀ ਵਾਲੇ, ਖੋਟੀ ਬੁੱਧੀ ਵਾਲੇ ਬਣ ਜਾਂਦੇ ਆ। ਜਿਵੇਂ ਕੋਈ ਇਸਤਰੀ ਆਪਣੇ ਮਾਲਕ ਪਤੀ ਨੂੰ ਵਿਸਾਰ ਕੇ ਹੋਰਾਂ ਪੁਰਸ਼ਾਂ ਨਾਲ ਵਿਭਚਾਰ ਕਮਾਉਂਦੀ ਉਹਨੂੰ ਕਮਜਾਤ ਕਿਹਾ ਜਾਂਦਾ ਨਾ। ਇਸੇ ਤਰ੍ਹਾਂ ਰੱਬ ਨੂੰ ਭੁੱਲ ਕੇ ਜੇ ਕੋਈ ਭਾਈ ਹੋਰਾਂ ਚੀਜ਼ਾਂ ਵਿੱਚ ਪਿਆਰ ਲਾਵੇ, ਉਹ ਵੀ ਕਮਜਾਤ ਬਣ ਜਾਂਦਾ। ਐਸੇ ਬਚਨ ਮਹਾਰਾਜ ਨੇ ਕੀਤੇ ਮਾਤਾ ਜੀ ਨੂੰ। ਕਹਿਣ ਲੱਗੇ, ਜਿਨ ਦਿਨ ਕਰਕੇ ਕੀਤੀ ਰਾਤ, ਜਿਹੜੇ ਵਾਹਿਗੁਰੂ ਨੇ ਜੀਆਂ ਦੇ ਕਾਰ ਵਿਹਾਰ ਕਰਨ ਵਾਸਤੇ ਦਿਨ ਰਾਤ ਬਣਾ ਕੇ ਫਿਰ ਸਿਮਰਨ ਭਜਨ ਕਰਨ ਵਾਸਤੇ ਇਹ ਸਾਰੀਆਂ ਗੱਲਾਂ ਕਰ ਦਿੱਤੀਆਂ ਨੇ, ਜਿਹਨੇ ਸਾਡਾ ਸਰੀਰ ਬਣਾਇਆ, ਵਿੱਚ ਸਵਾਸ ਪਾਏ ਆ, ਜੋਤ ਟਿਕਾਈ ਆ, ਉਹਨੂੰ ਭੁੱਲ ਜਾਣਾ ਇਹ ਕਮਜਾਤ ਹੋਣਾ ਹੀ ਆ। ਮਾਤਾ ਜੀ, ਨਾਨਕ ਨਾਵੇ ਬਾਝ ਸਨਾਤ, ਨਾਮ ਤੋਂ ਬਿਨਾਂ ਦੁਨੀਆ ਦੇ ਲੋਕ ਭੂਤ ਪ੍ਰੇਤ ਨੇ, ਉਹਨਾਂ ਦੇ ਕਰਮ ਇੱਦਾਂ ਦੇ ਹੋ ਜਾਂਦੇ ਆ। ਤਾਂ ਇਸ ਤਰ੍ਹਾਂ ਬਹੁਤ ਸਾਰੇ ਸਵਾਲ ਸੀ ਜੋ ਮਾਤਾ ਜੀ ਨੇ ਪੁੱਛੇ ਸੀ ਮਹਾਰਾਜ ਤੋਂ। ਉਹਦਾ ਉੱਤਰ, ਸਵਾਲਾਂ ਦਾ ਜੋ ਜਵਾਬ ਹੈ, ਜਗਤ ਦੇ ਬਾਨੀ ਮਹਾਰਾਜ ਜੀ ਨੇ ਜਗਿਆਸੂਆਂ ਨੂੰ ਵੀ ਉਹਦਾ ਉੱਤਰ ਦੇ ਦਿੱਤਾ। ਉਹ ਉੱਚਾ, ਉਹ ਸਭ ਤੇ ਉੱਚਾ, ਸਭ ਤੇ ਸੁੱਚਾ, ਜਾ ਕੇ ਹਿਰਦੈ ਵਸਿਆ ਭਗਵਾਨ। ਉਹ ਸਭ ਤੋਂ ਉੱਚਾ ਸੁੱਚਾ ਹੈ ਜਿਹਦੇ ਅੰਦਰ ਵਾਹਿਗੁਰੂ ਪਰਮੇਸ਼ਰ ਵਸਿਆ ਹੋਇਆ ਹੈ ਜੀ। ਗੁਰੂ ਮਹਾਰਾਜ ਨੇ ਇਸ ਤਰ੍ਹਾਂ ਦੇ ਬਚਨ ਕੀਤੇ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਤਰ੍ਹਾਂ ਚਾਦਰ ਤਾਣ ਕੇ ਸਾਰਾ ਦਿਨ ਲੰਮੇ ਪਏ ਰਹਿੰਦੇ। ਐਸੀ ਭਗਤੀ ਵੀ ਮਾਤਾ ਜੀ ਨੇ ਕਹਿ ਦੇਣਾ ਕੀ ਕਿ ਘਰ-ਬਾਰ ਦੀ ਸੁੱਧ ਨਹੀਂ ਰਹਿੰਦੀ। ਫਿਰ ਮਾਤਾ ਜੀ ਨੂੰ ਗਿਆਨ ਬਖਸ਼ਦੇ ਹੋਏ ਸਤਿਗੁਰੂ ਜੀ ਨੇ ਉੱਥੇ ਪਾਵਨ ਸ਼ਬਦ ਉਚਾਰਨ ਕੀਤਾ ਸੀ ਆਸਾ ਰਾਗ ਦੇ ਵਿੱਚ, ਆਸਾ ਮਹੱਲਾ ਪਹਿਲਾ, ਜੋ ਸ੍ਰੀ ਰਹਿਰਾਸ ਸਾਹਿਬ ਸੋ ਦਰ ਦੇ ਵਿੱਚ ਅੰਕਿਤ ਹੈ, ਦਰਜ ਹੈ। ਆਖਾਂ ਜੀਵਾ ਬਿਸਰੈ ਮਰ ਜਾਓ, ਆਖਣੇ ਔਖਾ ਸਾਚਾ ਨਾਉ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਇ ਚਲੀਏ ਦੂਖ। ਸੋ ਸਾਧ ਸੰਗਤ ਜੀ, ਸਾਨੂੰ ਵੀ ਇਹ ਨੇਮ ਬਣਾਉਣਾ ਚਾਹੀਦਾ, ਘਰ ਦੇ ਵਿੱਚ ਹਰ ਰੋਜ਼ ਇੱਕ ਜਗ੍ਹਾ ਤੇ ਬੈਠ ਕੇ ਸ਼ਾਮੀ ਸ੍ਰੀ ਰਹਿਰਾਸ ਸਾਹਿਬ ਜੀ ਦਾ ਪਾਠ ਕਰੀਏ ਤੇ ਸੌਣ ਤੋਂ ਪਹਿਲਾਂ ਕੀਰਤਨ ਸੋਹਿਲੇ ਦੀ ਬਾਣੀ ਤੇ ਅੰਮ੍ਰਿਤ ਵੇਲੇ ਨਿਤਨੇਮ ਦੀਆਂ ਬਾਣੀਆਂ, ਗੁਰਦੁਆਰਾ ਸਾਹਿਬ ਹਰ ਰੋਜ਼ ਜਾ ਕੇ ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ। ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਭਾਈ ਲਹਿਣਾ ਜੀ ਨੂੰ ਜਿੱਥੇ ਸੁੰਨ ਸਮਾਧੀਆਂ ਦੇ ਦਰਸ਼ਨ ਕਰਵਾਏ, ਉੱਥੇ ਨਿੰਦਿਆ ਕਰਨ ਵਾਲੇ ਲੋਕਾਂ ਦਾ ਹਾਲ ਦੱਸਿਆ, ਕੁਕਰਮ ਕਰਨ ਵਾਲੇ ਲੋਕਾਂ ਦਾ ਹਾਲ ਦੱਸਿਆ ਕਿਸ ਤਰ੍ਹਾਂ ਹੁੰਦਾ, ਸੁੰਨ ਸਮਾਧੀਆਂ ਦੇ ਦਰਸ਼ਨ ਕਰਵਾਏ, ਮਾਤਾ ਜੀ ਨੂੰ ਵਾਹਿਗੁਰੂ ਦੇ ਨਾਮ ਦੀ ਮਹਿਮਾ ਬਾਰੇ ਦੱਸਿਆ, ਸ੍ਰੀ ਰਹਿਰਾਸ ਸਾਹਿਬ ਜੀ ਦੇ ਮਹਾਤਮ ਬਾਰੇ ਦੱਸਿਆ। ਜੇ ਅਜੇ ਵੀ ਅਸੀਂ ਸ੍ਰੀ ਰਹਿਰਾਸ ਸਾਹਿਬ ਜੀ ਦੇ ਮਹਾਤਮ ਨੂੰ ਜਾਣ ਕੇ ਵਿਸਾਰ ਦਾਂਗੇ ਇਸ ਬਾਣੀ ਨੂੰ, ਬਹੁਤ ਸਾਡੇ ਵਾਸਤੇ ਇੱਕ ਮਾੜੀ ਕਿਸਮਤ ਹੀ ਮੈਂ ਕਹਾਂਗਾ ਹੋਵੇਗੀ। ਗੁਰੂ ਮਹਾਰਾਜ ਕਿਰਪਾ ਕਰਨ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕੀਤੀ ਹੋਈ ਜੋ ਵਿਚਾਰ ਹੈ ਇਹ ਹਿਰਦਿਆਂ ਵਿੱਚ ਵਸੇ ਤੇ ਅਸੀਂ ਵੀ ਭਾਈ ਸ੍ਰੀ ਰਹਿਰਾਸ ਸਾਹਿਬ ਦੀ ਬਾਣੀ ਕੇਵਲ ਪੜ੍ਹੀਏ ਹੀ ਨਾ, ਕੰਠ ਵੀ ਕਰੀਏ ਤੇ ਉਹਨੂੰ ਵਿਚਾਰੀਏ ਵੀ। ਸੱਚੇ ਪਾਤਸ਼ਾਹ ਜੀ ਮਹਾਰਾਜ ਰਹਿਮਤਾਂ ਕਰਨੀਆਂ ਜੀ।
ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ।